ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਭਾਈ Amritpal Singh ਨੂੰ ਲੈ ਕੇ ਅਮਰੀਕਾ ਦੇ ਵਿੱਚੋਂ ਬਹੁਤ ਵੱਡਾ ਖੁਲਾਸਾ ਹੋ ਚੁੱਕਿਆ। ਹੈਰਾਨੀ ਵਾਲੀ ਗੱਲ ਆ ਵੀ ਭਾਈ Amritpal Singh ਬਿਨਾਂ ਕਿਸੇ NSA ਹਟਾਏ ਡਿਬਰੂਗੜ੍ਹ ਦੇ ਵਿੱਚੋਂ ਬਾਹਰ ਆ ਜਾਣ। ਮੈਂ ਕਹਿਣਾ ਵੀ ਇੱਕ ਮੁਸ਼ਕਲ ਜਿਹੀ ਗੱਲ ਲੱਗਦੀ ਸੀ ਤੇ ਪਰ ਜਦੋਂ ਮੈਂ ਸੁਣਿਆ ਵੀ ਅਮਰੀਕਾ ਦਾ ਇਹ ਵਕੀਲ, ਜਿਹੜਾ ਕਿ ਬਹੁਤ ਹੀ ਮਸ਼ਹੂਰ ਵਕੀਲ ਹੈ, ਤੁਸੀਂ ਜਾਣਦੇ ਵੀ ਹੋਵੋਗੇ, ਪਰ ਇਹ ਸਿਆਣੀ ਉਮਰ ਦਾ ਜਿਹੜਾ ਤਜਰਬਾ, ਕਿਤੇ ਨਾ ਕਿਤੇ ਉਹਨੇ ਜਿਹੜੀ ਟੱਕਰ ਸੈਂਟਰ ਗਵਰਨਮੈਂਟ ਨੂੰ ਔਰ ਦੂਜੇ ਪਾਸੇ ਪੰਜਾਬ ਸਰਕਾਰ ਨੂੰ ਜਿਹੜਾ ਕਿ ਇਹਨਾਂ ਨੇ ਉਪਰਾਲਾ ਕੀਤਾ, ਉਹ ਟੱਕਰ ਦਿੱਤੀ ਹੈ, ਉਹ ਇੱਕ ਦੇਖਣ ਦੇ ਲਾਇਕ ਹੈ ਕਿ ਬਿਨਾਂ NSA ਹਟਾਏ ਭਾਈ Amritpal Singh Dibrugarh ਦੇ ਵਿੱਚੋਂ ਕਿਵੇਂ ਜੇਲ੍ਹ ਦੇ ਵਿੱਚੋਂ ਬਾਹਰ ਆ ਸਕਦੇ ਨੇ। ਤਾਂ ਜਿਹੜੀ ਇਹ ਗੱਲ ਆ, ਮੈਂ ਤੁਹਾਡੇ ਸਾਹਮਣੇ ਇਹ ਵੀਡੀਓ ਤੁਹਾਨੂੰ ਸੁਣਾਉਣ ਜਾ ਰਿਹਾ। ਜਿਹੜਾ ਇਹ ਵਕੀਲ ਹੈ, ਉਹਨਾਂ ਦੇ ਵੀ ਦਰਸ਼ਨ ਕਰਾਉਣ ਜਾ ਰਿਹਾ ਕਿ ਇਹ ਵਕੀਲ ਹੈ ਕੌਣ ਹੈ। ਬਹੁਤੇ ਸਾਥੀ ਜਾਣਦੇ ਵੀ ਨੇ, ਕਿਉਂਕਿ ਮੈਨੂੰ ਬੜੀ ਮੁਸ਼ਕਲ ਜਿਹੀ ਗੱਲ ਲੱਗੀ ਵੀ ਯਾਰ NSA ਤੋਂ ਬਿਨਾਂ ਲਾਈਟ ਚਲੀ ਗਈ ਆ ਸਾਥੀਓ, ਪਰ ਗੱਲ ਜਿਹੜੀ ਬੜੀ ਅਹਿਮ ਹੈ, ਜਿਹੜਾ ਇਹ NSA ਲੱਗਿਆ ਭਾਈ Amritpal Singh ਤੇ, ਲੱਗਦਾ ਨਹੀਂ ਸੀ ਵੀ NSA ਹਟਾਏ ਤੋਂ ਬਿਨਾਂ ਭਾਈ Amritpal Singh ਬਾਹਰ ਆ ਜਾਣਗੇ। ਪਰ ਮੈਂ ਚਾਹੁੰਦਾ ਵੀ ਤੁਸੀਂ ਵੀ ਇਸ ਵਕੀਲ ਦੀ ਜਿਹੜੀ ਗੱਲ ਹੈ ਉਹ ਪੂਰੀ ਸੁਣੋ ਤੇ ਉਸ ਤੋਂ ਬਾਅਦ ਆਪਾਂ ਵਿਚਾਰ ਕਰਦੇ ਹਾਂ ਇਸ ਗੱਲ ਤੇ ਕਿ ਆਖਰ ਵਕੀਲ ਬੜਾ ਤਜਰਬੇਦਾਰ ਸਿਆਣੀ ਉਮਰ ਦਾ, ਕੀ ਇਹ ਸੱਚ ਕਹਿ ਰਿਹਾ ਜਾਂ ਫਿਰ ਇਹਦੇ ਵਿੱਚ ਵੀ ਕੋਈ ਫਰੇਬ ਹੈ, ਕੋਈ ਝੂਠ ਹੈ। ਇਹ ਤਾਂ ਮੈਨੂੰ ਨਹੀਂ ਲੱਗਦਾ, ਪਰ ਮੈਨੂੰ ਲੱਗਦਾ ਤਾਂ ਸੱਚ ਹੀ ਹੈ। ਪਹਿਲਾਂ ਤੁਸੀਂ ਵੀ ਸੁਣ ਲਓ, ਕਿਉਂਕਿ ਬਹੁਤ ਵੱਡਾ ਉਪਰਾਲਾ ਹੋਇਆ ਅਮਰੀਕਾ ਦੇ ਵਿੱਚੋਂ। ਸੁਣੋ।
ਤੇ ਆਜੋ ਫਿਰ let's get
ਇਹ ਬਹੁਤ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਜਸਪ੍ਰੀਤ ਸਿੰਘ ਅਟਾਰਨੀ ਐਟ ਲਾਅ। ਤੇ ਜਿਹੜਾ ਭਾਈ Amritpal Singh ਜੀ ਤੇ ਪੰਜਾਬ ਸਰਕਾਰ ਵੱਲੋਂ NSA ਵਧਾਇਆ ਗਿਆ, ਬਾਹਰ ਦੇ ਜਿਹੜੇ ਸਾਡੇ NRI ਨੇ, ਸਾਡੇ ਸਿੱਖ ਭਰਾ ਨੇ ਜਾਂ ਪੰਜਾਬੀ ਨੇ, ਉਹਨਾਂ ਵਿੱਚ ਇਸ ਚੀਜ਼ ਦੀ ਭਾਰੀ ਰਿਜ਼ੈਂਟਮੈਂਟ ਆ, ਭਾਰੀ ਰੋਸ ਆ, ਕਿਉਂਕਿ ਅਸੀਂ ਸ਼ੁਰੂ ਤੋਂ ਹੀ ਇਹ ਫੀਲ ਕਰਦੇ ਹਾਂ ਕਿ ਇਹ ਜਿਹੜਾ NSA ਸੀ, ਇਹ ਜਦੋਂ ਲਾਇਆ ਗਿਆ ਪਹਿਲਾਂ ਤਾਂ ਉਸ ਟਾਈਮ ਹੀ ਜਸਟੀਫਾਈਡ ਨਹੀਂ ਸੀ, ਕਿਉਂਕਿ ਜਿਹੜੇ ਇਹਨਾਂ ਦੇ ਚਾਰਜੇਸ ਨੇ ਜਾਂ ਜਿਹੜੇ ਇਹ ਕ੍ਰਾਈਮ ਲਈ ਚਾਰਜ ਕੀਤੇ ਗਏ ਨੇ, ਉਹ ਇਹ ਡਿਮਾਂਡ ਨਹੀਂ ਕਰਦਾ ਕਿ NSA ਲੱਗੇ। ਤੇ ਦੂਸਰਾ ਹੁਣ ਜਿਹੜਾ ਵਧਾਇਆ ਗਿਆ NSA, ਤੇ ਇਹ ਤਾਂ ਹੋਰ ਵੀ ਜ਼ਿਆਦਾ ਅਨਜਸਟੀਫਾਈਡ ਹੈ, ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ। ਤੇ ਇਸ ਤੋਂ ਵੱਡਾ ਹੋਰ ਜਿਹੜਾ ਮਨੁੱਖੀ ਅਧਿਕਾਰਾਂ ਦਾ ਘਾਣ ਕੀ ਹੋ ਸਕਦਾ? ਤੁਸੀਂ ਇਹ ਦੇਖੋ ਕਿ ਜਿਹੜਾ ਕ੍ਰਾਈਮ ਹੈ ਉਹਦੇ ਮੁਤਾਬਕ ਕੀ ਇਹ ਸਜ਼ਾ ਠੀਕ ਹੈ? ਕਿਉਂਕਿ ਹਿਊਮਨ ਰਾਈਟ ਦੀ ਜਿਹੜੀ ਵਾਇਲੇਸ਼ਨ ਉੱਥੇ ਗਿਣੀ ਜਾਂਦੀ ਹੈ ਜਿੱਥੇ ਜਿਹੜਾ ਕ੍ਰਾਈਮ ਹੈ ਉਹਦੇ ਮੁਤਾਬਕ ਸਜ਼ਾ ਬਹੁਤ ਜ਼ਿਆਦਾ ਹੋਵੇ। ਅਸੀਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਹੀ ਹੈ ਕਿ ਇਹ ਜਿਹੜਾ ਮੈਟਰ ਹੈਗਾ US government ਦੇ ਹਾਈਐਸਟ ਲੈਵਲਸ ਤੱਕ ਟੇਕ ਅਪ ਕੀਤਾ, US vice president ਥੈਕਟਰਾ ਨਾਲ ਕੀਤਾ, ਤੇ ਹੁਣ 26 ਤਰੀਕ ਨੂੰ ਆਉਣ ਵਾਲੇ ਬੁੱਧਵਾਰ ਜਿਹੜੇ US ਦੇ ਵਾਈਸ ਪ੍ਰੈਜ਼ੀਡੈਂਟ ਨੇ ਆਨਰੇਬਲ ਕਮਲਾ ਹੈਰਿਸ, ਉਹਨਾਂ ਨਾਲ ਸਾਡੀ ਮੀਟਿੰਗ LA ਦੇ ਵਿੱਚ ਇਨ ਪਰਸਨ ਹੋਣ ਜਾ ਰਹੀ ਹੈ। ਉਹ ਸਾਡੇ ਸੱਦੇ ਤੇ ਇੱਕ ਪ੍ਰੋਗਰਾਮ 'ਚ ਆ ਰਹੇ ਨੇ, ਉੱਥੇ ਵੀ ਉਹਨਾਂ ਨਾਲ ਡਿਟੇਲ 'ਚ ਗੱਲ ਕਰਾਂਗੇ। ਦੋ ਇਸ਼ੂ ਅਸੀਂ ਟੇਕ ਅਪ ਕੀਤੇ ਨੇ, ਇੱਕ ਭਾਈ Amritpal Singh ਦਾ ਤੇ ਇੱਕ ਬੰਦੀ ਸਿੰਘਾਂ ਦਾ। ਦੋਨਾਂ ਇਸ਼ੂਆਂ ਦੇ ਵਿੱਚ ਹੀ ਗ੍ਰੋਸ ਹਿਊਮਨ ਰਾਈਟ ਜਿਹੜੀ ਵਾਇਲੇਸ਼ਨ ਹੋਈ ਆ। ਜਿਹੜੀ ਇਹ ਪੰਜਾਬ ਸਰਕਾਰ ਆ, ਖਾਸ ਕਰਕੇ ਜਿਹੜੀ ਆਮ ਆਦਮੀ ਪਾਰਟੀ ਨੂੰ ਰਨ ਕਰਦੀ ਆ, ਇਹਨਾਂ ਨੂੰ NRIs ਨੇ ਬੜਾ ਭਾਰੀ ਪਹਿਲਾਂ ਸਹਿਯੋਗ ਦਿੱਤਾ, ਉਹਨਾਂ ਦੀ ਹੈਲਪ ਨਾਲ ਇਹ ਪਾਰਟੀ ਹੋਂਦ 'ਚ ਆਈ। ਤਾਂ ਅੱਜ ਉਹੀ NRI ਜਿਹੜੇ ਨੇ, ਉਹਨਾਂ 'ਚ ਰਿਜ਼ੈਂਟਮੈਂਟ ਆ। ਜਿਹੜੇ ਇਹਨਾਂ ਦੇ ਇਲੈਕਟਡ MP ਨੇ ਤਿੰਨ, ਇਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਜਿਹੜੇ ਲੋਕਾਂ ਨੇ ਤੁਹਾਨੂੰ ਫਤਵਾ ਦਿੱਤਾ, ਤੁਹਾਨੂੰ ਜਿਤਾਇਆ, ਉਹ ਤਾਂ ਲੋਕਾਂ ਦਾ ਫਤਵਾ, ਤੇ ਜਿਹੜਾ ਭਾਈ Amritpal Singh ਨੂੰ ਵੋਟਾਂ ਪਈਆਂ, ਕੀ ਉਹ ਲੋਕਾਂ ਦਾ ਫਤਵਾ ਨਹੀਂ? ਤੁਹਾਡਾ ਕੀ ਸਟੈਂਡ ਹੈ ਇਹਦੇ ਉੱਤੇ? ਕੀ ਤੁਸੀਂ ਇਹਨੂੰ ਜਸਟੀਫਾਈ ਕਰਦੇ ਹੋ ਕਿ ਇਹ ਜਿਹੜੀ NSA ਵਧਾਈ ਗਈ ਹੈ ਤੇ ਤੁਸੀਂ ਇਹ ਕਹਿੰਦੇ ਹੋ ਕਿ ਉਹ ਜੇਲ੍ਹ 'ਚ ਹੀ ਬੈਠੇ ਰਹਿਣ, ਆਪਣੇ ਲੋਕਾਂ ਦੀ ਸੇਵਾ ਨਾ ਕਰਨ? ਕੀ ਇਹ ਅਨਡੈਮੋਕ੍ਰੈਟਿਕ ਨਹੀਂ? ਕੀ ਇਹ ਡੈਮੋਕ੍ਰੇਸੀ ਦਾ ਘਾਣ ਨਹੀਂ? ਕੀ ਇਹ ਹਿਊਮਨ ਰਾਈਟਸ ਦਾ ਘਾਣ ਨਹੀਂ? ਇਹਦੇ ਨਾਲ ਨਾਲ ਜਿਹੜੇ ਪੰਜਾਬ ਦੀ ਕਾਂਗਰਸ ਪਾਰਟੀ ਦੇ ਹੋਰ ਇਲੈਕਟਡ MP ਨੇ, ਉਹਨਾਂ ਨੂੰ ਵੀ ਉਹਨਾਂ ਲੋਕਾਂ ਨੇ ਵੋਟਾਂ ਪਾਈਆਂ ਨੇ, ਤੇ ਉਹ ਜੇ ਆਪਣੇ ਫਤਵੇ ਨੂੰ ਕਹਿੰਦੇ ਨੇ ਕਿ ਲੋਕਾਂ ਦਾ ਮੈਂਡੇਟ ਸਾਨੂੰ ਮਿਲਿਆ, ਅਸੀਂ ਭਾਰੀ ਬਹੁਮਤ ਸਾਨੂੰ ਮਿਲਿਆ, ਤਾਂ ਕੀ ਜਿਹੜਾ ਭਾਈ Amritpal Singh ਜੀ ਨੂੰ ਲੋਕਾਂ ਦਾ ਮੈਂਡੇਟ ਮਿਲਿਆ, ਉਹ ਮੈਂਡੇਟ ਨਹੀਂ? ਤੇ ਇਸ ਕਰਕੇ ਇਹ ਜਿਹੜੇ ਡਬਲ ਸਟੈਂਡਰਡ ਨੇ ਰੱਖਣ ਦੀ ਬਜਾਏ ਤੁਸੀਂ ਕਲੀਅਰ ਕੱਟ ਉਹਨਾਂ ਨੂੰ ਸੇਵਾ ਕਰਨ ਦਾ ਮੌਕਾ ਦਿਓ, ਬਾਹਰ ਆਉਣ। ਹਾਂ, ਜੇ ਬਾਹਰ ਆ ਕੇ ਗਲਤੀ ਕਰਦੇ ਆ, ਫਿਰ ਕਾਨੂੰਨ ਜਿਹੜਾ ਹੈਗਾ ਉਹ ਆਪਣੀ ਕਾਰਵਾਈ ਕਰੇ। ਇਹਨਾਂ ਨਾਲੋਂ ਸਰਦਾਰ ਸੁਖਬੀਰ ਸਿੰਘ ਬਾਦਲ ਹੀ ਚੰਗੇ ਨੇ, ਜਿਨ੍ਹਾਂ ਨੇ ਇੱਕ ਹਾਅ ਦਾ ਨਾਰਾ।
ਦੇਖੋ, ਵਕੀਲ ਨੇ ਇਹ ਗੱਲ ਕਹੀ ਆ ਵੀ ਜਿਹੜੇ NRI ਲੋਕ ਸੀ ਸਾਡੇ ਨੌਜਵਾਨ ਪੰਜਾਬ ਦੇ, ਉਹਨਾਂ ਦੀ ਬਦੌਲਤ ਹੀ ਹੋਂਦ ਵਿੱਚ ਆਈ ਆ ਜਿਹੜੀ ਕਿ ਇਹ ਮੌਜੂਦਾ ਅੱਜ ਸਰਕਾਰ ਪੰਜਾਬ ਦੇ ਵਿੱਚ। ਇਹਨਾਂ ਨੇ ਕਿਹਾ ਵੀ ਜਦੋਂ ਤੁਹਾਨੂੰ ਫਤਵਾ ਸੁਣਾਇਆ ਲੋਕਾਂ ਨੇ, ਉਹ ਤਾਂ ਇੱਕ ਫਤਵਾ, ਪਰ ਜਿਹੜਾ Amritpal Singh ਨੂੰ ਜਿਤਾਇਆ, ਵੱਡੀ ਲੀਡ ਦੇ ਨਾਲ ਖਡੂਰ ਸਾਹਿਬ ਤੋਂ ਜਿੱਤ ਪ੍ਰਾਪਤ ਕਰਾਈ ਹੈ, ਕੀ ਉਹ ਫਤਵਾ ਨਹੀਂ ਹੈਗਾ? ਉਹਨਾਂ ਨੂੰ ਆਪਣੇ ਲੋਕਾਂ ਦੇ ਵਿੱਚ ਸੇਵਾ ਕਰਨ ਦਾ ਜਿਹੜਾ ਕਿ ਮੌਕਾ ਸੀ, ਉਹ ਤੁਸੀਂ ਖੋਹ ਰਹੇ ਹੋ, ਉਹਨਾਂ ਨੂੰ ਬਾਹਰ ਨਹੀਂ ਆਉਣ ਦੇ ਰਹੇ। ਤੇ ਇੱਕ ਬਹੁਤ ਵੱਡੀ ਗੱਲ ਜਿਹੜੀ ਇਹਨਾਂ ਨੇ ਉਪਰਾਲਾ ਕੀਤਾ, ਉਹ ਬੰਦੀ ਸਿੰਘਾਂ ਦੇ ਲਈ ਵੀ ਕੀਤਾ। ਇਹ ਵੀ ਦੇਖਣ ਵਾਲੀ ਗੱਲ ਆ। ਇਹ ਅਮਰੀਕਾ ਦੇ ਵਿੱਚ ਮੌਜੂਦ ਆ। ਇਹ ਜਿਹੜਾ ਕਿ ਬਜ਼ੁਰਗ ਵਕੀਲ ਹੈ, ਬੜਾ ਹੀ ਇੱਕ ਸੂਝਵਾਨ ਵਕੀਲ ਦੱਸਿਆ ਜਾ ਰਿਹਾ। ਔਰ ਭਾਈ Amritpal Singh ਦੀ ਰਿਹਾਈ ਦੇ ਲਈ ਇੱਕ ਤਰ੍ਹਾਂ ਦਾ ਉਹਨਾਂ ਨੇ ਇੱਕ ਮੁਹਿੰਮ ਚਲਾਈ ਹੈ ਵੀ ਉਹਨਾਂ ਲੋਕਾਂ ਨੂੰ ਹੀ ਨਾਲ ਜੋੜਿਆ ਜਿਹੜੇ NRIਆਂ ਦੀ ਬਦੌਲਤ ਫੰਡ ਵਗੈਰਾ ਇਕੱਠਾ ਹੋਇਆ ਸੀ। ਆਮ ਆਦਮੀ ਪਾਰਟੀ ਦੀ ਸਰਕਾਰ ਲਿਆਉਣ ਦੇ ਵਿੱਚ ਉਹਨਾਂ ਦਾ ਵੱਡਾ ਹੱਥ ਸੀ। ਠੀਕ ਆ ਵੀ ਪੰਜਾਬ ਦੇ ਲੋਕਾਂ ਦੇ ਵਿੱਚ ਲਹਿਰ ਖੜੀ ਕਰਨ ਦੇ ਲਈ ਪੈਸੇ ਦੀ ਵੀ ਲੋੜ ਹੁੰਦੀ ਆ, ਪ੍ਰਚਾਰ ਦੀ ਵੀ ਲੋੜ ਹੁੰਦੀ ਆ। ਗੱਡੀਆਂ ਉਰਾਂ ਪਰਾਂ ਲਿਜਾਂਦੇ ਆ, ਜਦੋਂ ਪ੍ਰਚਾਰ ਕਰਦੇ, ਰੈਲੀਆਂ ਹੁੰਦੀਆਂ ਨੇ, ਤਾਂ ਉਹੀ NRI ਲੋਕਾਂ ਦਾ ਪੈਸਾ ਪੰਜਾਬ ਦੇ ਮੁੰਡਿਆਂ ਦਾ ਇਹ ਜਿਹੜੀ ਕਿ ਗੌਰਮੈਂਟ ਨੂੰ ਲਿਆਉਣ ਦੇ ਉੱਤੇ ਲੱਗਿਆ ਸੀ। ਤਾਂ ਉਸੇ ਹੀ ਪ੍ਰਕਾਰ ਉਹਨਾਂ ਨੇ ਦੁਬਾਰਾ ਤੋਂ ਇੱਕ ਮੁਹਿੰਮ ਸਿਰਜ ਲਈ ਹੈ ਕਿ ਅਸੀਂ ਜਿਹੜਾ ਹੁਣ ਭਾਈ Amritpal Singh ਨੂੰ, ਪਿੱਛੇ ਜੇ ਤੁਸੀਂ ਸੁਣਿਆ ਹੋਣਾ, ਮੈਂ ਇੱਕ ਵੀਡੀਓ ਪਾਈ ਸੀ ਵੀ 2 ਕਰੋੜ ਰੁਪਏ ਘੱਲੇ ਗਏ ਨੇ ਅਮਰੀਕਾ ਦੇ ਵਿੱਚੋਂ ਭਾਈ Amritpal Singh ਦੇ ਲਈ। ਤਾਂ ਉਹਦੇ ਵਿੱਚ ਮੈਂ ਇੱਕ ਵੈਸੇ ਮੈਂ ਗੱਲ ਹੁਣ ਉਹ ਕਰਨਾ ਨਹੀਂ ਚਾਹੁੰਦਾ ਜਿਹੜੀ ਸਰਬਜੀਤ ਸਿੰਘ ਖਾਲਸਾ ਨੇ ਪੈਸਿਆਂ ਦੀ ਮੰਗ ਕੀਤੀ ਸੀ ਵੀ 80 ਲੱਖ ਰੁਪਈਆ ਮੈਨੂੰ ਦੇ ਦਿਓ। ਉਹਦੇ ਵਿੱਚ ਮੈਂ ਉਹ ਇੱਕ ਤਰ੍ਹਾਂ ਦੀ ਪੋਲ ਵੀ ਖੋਲ੍ਹੀ ਸੀ, ਪਰ ਪੈਸੇ ਦੀ ਗੱਲ ਜਿੱਥੇ ਆ ਜਾਂਦੀ ਆ ਵੀ ਉਹੀ NRI ਲੋਕਾਂ ਨੇ, ਆਪਣਿਆਂ ਨੇ, ਪੰਜਾਬ ਦਿਆਂ ਨੇ ਬਹੁਤ ਵੱਡੇ ਉਪਰਾਲੇ ਕਰਕੇ ਇਹਨਾਂ ਸਰਕਾਰਾਂ ਦੇ ਉੱਤੇ ਪੈਸਾ ਝੋਕਿਆ ਸੀ। ਤਾਂ ਮੈਂ ਅੱਜ ਵੀ ਕਹਿਣਾ ਵੀ ਜੇਕਰ ਇਹ ਸਰਕਾਰ ਮੋੜ ਦੇ ਵਿੱਚ ਆਉਂਦੀ ਹੈ, ਭਾਈ Amritpal Singh ਨੂੰ ਰਿਹਾ ਕਰਦੀ ਹੈ, ਤਾਂ ਸਾਡੇ ਲੋਕ ਅੱਜ ਵੀ ਇਹਨਾਂ ਦੇ ਨਾਲ ਖੜ ਜਾਣਗੇ। ਪਰ ਮੈਨੂੰ ਲੱਗਦਾ ਨਹੀਂ ਵੀ ਜਿਹੜੀ ਆਮ ਆਦਮੀ ਪਾਰਟੀ ਹੈ, ਇਹਨਾਂ ਨੇ ਬਹੁਤ ਵੱਡੇ ਪੱਧਰ ਦੇ ਉੱਤੇ ਆਪਣਾ ਜਿਹੜਾ ਕਿ ਵਿਰੋਧ ਚਾਰੇ ਪਾਸਿਆਂ ਤੋਂ ਹੀ ਕਰਵਾ ਲਿਆ। ਤਾਂ ਰਹੀ ਗੱਲ ਜਿਮਨੀ ਚੋਣਾਂ ਦੀ, ਜਿਮਨੀ ਚੋਣਾਂ ਤਾਂ ਚਲੋ ਚਾਰ ਚੋਣਾਂ ਸੀਗੀਆਂ, ਇੱਕ ਅੱਧਾ ਬੰਦਾ ਜਿੱਤਦਾ, ਉਹ ਕੋਈ ਇੱਕ ਵੱਡੀ ਗੱਲ ਨਹੀਂ ਹੈ। ਪਰ ਮੈਂ ਸਮਝਦਾ ਕਿ ਹੁਣ ਜਿਵੇਂ ਵਕੀਲ ਸਾਹਿਬ ਨੇ ਉਪਰਾਲਾ ਕੀਤਾ, ਮੈਨੂੰ ਲੱਗਦਾ ਵੀ ਭਾਈ Amritpal Singh ਨੂੰ ਇਹ ਦਾਅਵਾ ਇਹ ਕਰ ਰਹੇ ਨੇ ਵੀ NSA ਲੱਗੇ ਬਾਵਜੂਦ ਵੀ ਅਸੀਂ ਇਹਨੂੰ ਬਾਹਰ ਲਿਆਵਾਂਗੇ। ਬਹੁਤ ਵੱਡੀ ਸੀ ਇਹ ਵੀਡੀਓ, ਪਰ ਮੈਂ ਜਿਹੜੀ ਗੱਲ ਕਹੀ ਹੈ, ਇਹ ਗੱਲ ਇਹਨਾਂ ਨੇ ਕਹੀ ਹੈ ਵੀ NSA ਲੱਗਣ ਦੇ ਬਾਵਜੂਦ ਵੀ ਅਸੀਂ ਉਸ ਨੂੰ ਬਾਹਰ ਲਿਆ ਸਕਦੇ ਹਾਂ, ਕਿਉਂਕਿ ਜਦੋਂ ਪ੍ਰੈਸ਼ਰ ਪੈਂਦਾ ਕਿਸੇ ਸਰਕਾਰ ਤੇ ਜਾਂ ਫਿਰ ਕਿਸੇ ਸੈਂਟਰ ਗਵਰਨਮੈਂਟ ਤੇ ਲਾ ਲਓ, ਚਾਹੇ ਪੰਜਾਬ ਦੇ ਲਾ ਲਓ, ਮੇਨ ਮੁੱਦਾ ਯਾਨੀ ਪੰਜਾਬ ਸਰਕਾਰ ਦਾ ਆ ਜਾਂਦਾ, ਕਿਉਂਕਿ ਮੁੱਦੇ ਹੀ ਪੰਜਾਬ ਦੇ ਆ ਸਾਰੇ। ਪੰਜਾਬ ਦੇ ਵਿੱਚ ਉਹਦੀ ਮੁਹਿੰਮ ਸੀ, ਪੰਜਾਬ ਦੇ ਸਾਡੇ ਮੁੱਖ ਮੰਤਰੀ ਨੇ ਹਦਾਇਤ ਦਿੱਤੀ, ਫਿਰ ਦਿੱਲੀ ਦੇ ਵਿੱਚੋਂ ਵਧਾਈਆਂ ਦਿੱਤੀਆਂ ਜਾਂਦੀਆਂ ਵੀ ਭਾਈ Amritpal Singh ਨੂੰ ਜਿਹੜਾ ਤੁਸੀਂ ਫੜਿਆ, ਅੰਦਰ ਦਿੱਤਾ, ਉਹਦੇ ਲਈ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਇਹ ਆਤਿਸ਼ੀ ਦੇ ਬੋਲ ਸੀ, ਜਿਹੜੀ ਹੁਣ ਇਸ ਟਾਈਮ ਦਿੱਲੀ ਦੀ ਮੁੱਖ ਮੰਤਰੀ ਹੈ। ਤਾਂ ਇਹ ਸਾਰੀਆਂ ਪੰਜਾਬੀਓ, ਇਹ ਸਾਰੀਆਂ ਕਹਾਣੀਆਂ ਦੀਆਂ ਕੜੀਆਂ ਜੁੜ ਜਾਂਦੀਆਂ ਨੇ। ਕੋਈ ਇਕੱਲੀ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚੋਂ ਹੀ ਨਹੀਂ ਜਿੱਤੀ, ਇਹ ਜਿੱਤ ਸਾਡੀ NRI ਭਰਾਵਾਂ ਨੇ ਕਰਵਾਈ ਹੈ ਜਿਹੜੇ ਅਮਰੀਕਾ ਦੇ ਵਿੱਚ ਬੈਠੇ ਆ। ਉਹ ਰੈਲੀਆਂ ਦੇ ਲਈ, ਉਹਨਾਂ ਪ੍ਰਦਰਸ਼ਨਾਂ ਦੇ ਲਈ, ਉਹਨਾਂ ਸਫ਼ਰਾਂ ਦੇ ਲਈ ਉਹਨਾਂ ਨੇ ਪੈਸਾ ਘੱਲਿਆ, ਵੱਡੇ ਪੱਧਰ ਤੇ ਮੋਟਾ ਪੈਸਾ ਦਿੱਤਾ, ਤਾਂ ਉਹਦੇ ਹਿਸਾਬ ਨਾਲ ਇਹਨਾਂ ਨੇ ਆਪਣਾ ਪ੍ਰਦਰਸ਼ਨ ਚਲਾਇਆ, ਲੋਕਾਂ ਦੇ ਵਿੱਚ ਇੱਕ ਲਹਿਰ ਉਠਾਈ। ਤਾਂ ਮੰਨੋ ਵੀ ਉਸ ਗੱਲ ਨੇ ਬਹੁਤ ਵੱਡਾ ਸਹਿਯੋਗ ਦਿੱਤਾ। ਤਾਂ ਠੀਕ ਆ ਪੰਜਾਬੀਓ, ਮਿਲਦੇ ਹਾਂ ਅਗਲੇ ਟਾਕ ਤੇ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ, ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।